ਲਓ ਜੀ ਪਿਆਰਿਓ, ਅੱਜ ਤੁਹਾਨੂੰ ਸਾਰਾ ਹੀ ਸਸਤੇ ਕਾਰਾਂ ਦਾ ਰੇਟ ਜਿਹੜਾ ਹੈਗਾ, ਸਟਾਕ ਹੈ ਆਪਣਾ, ਛੋਟੇ ਤੋਂ ਛੋਟੇ ਬਜਟ ਤੋਂ ਲੈ ਕੇ ਤੇ ਮੈਂ ਕਹਿੰਦਾ ਜੀ ਵੱਡੇ ਤੋਂ ਵੱਡੇ ਬਜਟ ਤੱਕ ਆਪ ਤੁਹਾਨੂੰ ਸਟਾਕ ਦਿਖਾਉਂਦੇ ਆ ਅੱਜ। ਤੇ ਜਿਹੜਾ ਆਮ ਵਰਗ ਦਾ ਜਿਹੜਾ ਬੰਦਾ ਹੈ, ਉਹ ਵੀ ਕਾਰ ਜਿਵੇਂ ਕਹਿੰਦੇ ਨੇ ਲੈ ਸਕੇ ਬਾਈ ਜੀ ਕਾਰ ਬਾਜ਼ਾਰ ਤੋਂ। ਸੱਤਰ ਅੱਸੀ ਹਜ਼ਾਰ ਤੋਂ ਲੈ ਕੇ ਤੇ ਕੁੱਲ ਮਿਲਾ ਕੇ ਜਿਵੇਂ ਕਹਿੰਦੇ ਨੇ ਡੇਢ ਲੱਖ ਤੱਕ ਦੀਆਂ ਕਾਰਾਂ ਤੇ ਤਿੰਨ ਲੱਖ ਤੋਂ ਚਾਰ ਲੱਖ ਰੁਪਏ ਦੀ ਰੇਂਜ ਦੀਆਂ ਕਾਰਾਂ ਸਾਰੀਆਂ ਜਿਹੜੀਆਂ ਤੁਹਾਨੂੰ ਅੱਜ ਦਿਖਾਉਂਦੇ ਆ ਇਸ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਪਹਿਲੀ ਕਾਰ ਤੋਂ, ਤੇ ਉਹ ਕਾਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਡੀਜ਼ਲ ਰਿਟਜ ਦੋ ਹਜ਼ਾਰ ਪੰਦਰਾਂ ਮਾਡਲ, ਪੰਜਾਹ ਹਜ਼ਾਰ ਚੱਲੀ ਹੋਈ। ਤੇ ਬਾਈ ਜੀ ਕਾਰ ਹੈ ਜਿਹੜੀ, ਕਾਰ ਹੈ ਖਰਾ ਸੋਨਾ। ਜਦੋਂ ਇਸ ਦੇ ਸਟੀਅਰਿੰਗ ਨੂੰ ਤੁਸੀਂ ਹੱਥ ਪਾਓਗੇ ਤੇ ਕੁੱਲ ਮਿਲਾ ਕੇ ਤੁਹਾਨੂੰ ਮਹਿਸੂਸ ਹੋਊਗਾ ਕਿ ਬਾਈ ਇਹ ਕਾਰ ਦੇ ਵਿੱਚ ਕੁਆਲਿਟੀ ਹੈਗੀ ਆ। ਦੋ ਹਜ਼ਾਰ ਪੰਦਰਾਂ ਮਾਡਲ ਰਿਟਜ, ਪੰਜਾਹ ਹਜ਼ਾਰ ਚੱਲੀ। ਆਹ ਫੱਟੀ ਹੈ ਜਿਹੜੀ ਕਾਰ ਦੀ ਨਾਲ ਦੀ ਹੈ, ਬੋਰਨੇਟ ਨਾਲ ਦਾ, ਇੰਜਨ ਜਿਹੜਾ ਹੈਗਾ ਸੀਲਡ ਹੈ। ਤੇ ਕਾਕਾ ਜੀ ਉਰੇ ਆਓ, ਬਿਲਕੁਲ ਜਲਦਬਾਜ਼ੀ ਨਹੀਂ ਕਰਨੀ ਦਿਖਾਉਣ ਲੱਗਿਆ ਕੁਛ ਵੀ, ਆਰਾਮ ਨਾਲ। ਜੇ ਮੈਂ ਸੀਲ ਕਹਿ ਰਿਹਾ ਸੀਲ ਦਿਖਾਓ, ਫੱਟੀ ਕਹਿ ਰਿਹਾ ਫੱਟੀ ਦਿਖਾਓ, ਤੇ ਛੁਤਰਪੁਣਾ ਨਹੀਂ ਕਰਨਾ ਕੁਛ ਵੀ ਕਾਰ ਵਿਖਾਉਣ ਦੇ ਵਿੱਚ। ਆ ਇੰਜਨ ਕਹਿ ਰਿਹਾ, ਇੰਜਨ ਦੀ ਵਾਇਰਿੰਗ ਤੱਕ ਸੀਲਡ ਹੈ। ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ, ਨੰਬਰ ਦਿੱਲੀ ਹੈ, ਐਨ ਓ ਸੀ ਤੁਹਾਡੇ ਨਾਮ ਦੀ ਕਟਵਾ ਦਾਂਗੇ। ਇੰਟੀਰੀਅਰ ਵੀ ਦਿਖਾ ਦਿੰਨੇ ਆ ਅੱਗੇ ਦਾ ਤੁਹਾਨੂੰ। ਬਿਲਕੁਲ ਸਾਫ਼ ਦਮਦਾਰ ਕਾਰ, ਸਿਰਫ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ V D I, ਦੋ ਹਜ਼ਾਰ ਪੰਦਰਾਂ, ਪੰਜਾਹ ਹਜ਼ਾਰ ਚੱਲੀ। ਉਸ ਤੋਂ ਬਾਅਦ ਆ ਜਾਓ ਜੀ, ਆ ਹੈ ਵਰਨਾ, ਲਾਸਟ ਜਿਹੜੀ ਹੈਗੀ ਹੈ ਬਾਰਾਂ ਦੀ ਹੈਗੀ ਹੈ, ਗਿਆਰਾਂ ਰਜਿਸਟਰਡ ਬਾਰਾਂ, ਇੱਕ ਪੁਆਇੰਟ ਛੇ ਡਬਲ ਏਅਰ ਬੈਗ ਵਾਲਾ ਮਾਡਲ। ਤੇ ਇਸ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਇਸ ਦਾ ਇੰਜਨ ਹੀ ਦਿਖਾਉਂਦੇ ਆ। ਇੱਕ ਇੱਕ ਪੀਸ ਹੈ ਜਿਹੜਾ ਕਾਰ ਦਾ ਉਹ ਨਾਲ ਦਾ ਹੈਗਾ ਤੇ ਵਾਇਰਿੰਗ ਤੱਕ ਖੁੱਲੇ ਦੀ ਗਾਰੰਟੀ ਹੈ। ਤੇ ਜਦੋਂ ਆਪਾਂ ਬੈਠਾਂਗੇ ਕਾਰ ਦੇ ਵਿੱਚ ਤੇ ਕਾਰ ਨੂੰ ਡਰਾਈਵ ਕਰਾਂਗੇ, ਐਦਾਂ ਮਹਿਸੂਸ ਹੋਊਗਾ ਤੁਹਾਨੂੰ ਜਿੱਦਾਂ ਇਹ ਕਾਰ ਨਵੀਂ ਕਢਾ ਕੇ ਲਿਆਣੀ ਹੁੰਦੀ ਹੈ। ਦੋ ਹਜ਼ਾਰ ਗਿਆਰਾਂ ਰਜਿਸਟਰਡ ਬਾਰਾਂ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ, ਫਸਟ ਓਨਰ ਕਾਰ, ਪੰਜਾਬ ਨੰਬਰ, ਤੇ ਕਾਰ ਦੇ ਵਿੱਚ ਕੁਆਲਿਟੀ ਸੌ ਪਰਸੈਂਟ ਹੋਊਗੀ। ਤੇ ਜਿਹੜਾ ਵੀਰ ਕੋਈ ਕਿਸੇ ਤਰ੍ਹਾਂ ਦਾ ਵਹਿਮ ਪਾਲੀ ਬੈਠਾ ਕਿ ਕਾਰ ਸਸਤੀ ਹੈ ਵੀ ਇਸ ਦੇ ਵਿੱਚ ਕੁਆਲਿਟੀ ਨਹੀਂ ਹੋਊਗੀ, ਜਦੋਂ ਤੁਸੀਂ ਗੱਡੀ ਦੇ ਇੰਜਨ ਨੂੰ ਸਲਫ ਮਾਰੋਗੇ ਤੇ ਕੁੱਲ ਮਿਲਾ ਕੇ ਤੁਹਾਨੂੰ ਇੰਜਨ ਹੀ ਦੱਸ ਦੂਗਾ ਕਿ ਕਾਰ ਦੇ ਵਿੱਚ ਕਿੰਨੀ ਕੁ ਕੁਆਲਿਟੀ ਹੈਗੀ ਹੈ।
ਦੋ ਹਜ਼ਾਰ ਗਿਆਰਾਂ ਲਾਸਟ ਦੀ, ਰਜਿਸਟ੍ਰੇਸ਼ਨ ਬਾਰਾਂ, first owner, Punjab number, tyre ਅੱਧੇ ਨਾਲੋਂ ਜ਼ਿਆਦਾ ਤੇ ਕੁਆਲਿਟੀ ਦੇ ਵਿੱਚ ਨੰਬਰ ਇੱਕ ਕਾਰ ਹੈ ਤੇ ਤਿੰਨ ਲੱਖ ਪੱਚੀ ਹਜ਼ਾਰ ਦੀ ਆਪਾਂ ਇਹ ਕਾਰ ਦੇਣੀ ਹੈ। ਉਸ ਤੋਂ ਬਾਅਦ ਆ ਜਾਓ, ਇਹ ਕਾਰ ਹੈ, ਇਹ ਸਿਰਫ ਛੇ ਜਾਂ ਸੱਤ ਮਾਡਲ ਹੈ। ਇਹ ਕਾਰ ਆਪਾਂ ਕਿਸੇ ਕਾਰ ਦੇ ਵਿੱਚ ਕੱਟੀ ਹੈ ਤੇ ਕੱਟੀ ਤਾਂ ਹੈ, ਇਸ ਦਾ ਇੰਜਨ ਹੈ ਜਿਹੜਾ ਸੌ ਪੈਸੇ ਹੈ, ਪੰਜਾਬ ਨੰਬਰ ਹੈ ਤੇ ਵੀਆਈਪੀ ਨੰਬਰ ਹੈ ਸੱਠ ਸੱਠ ਤੇ ਕਾਰ ਦੇਣੀ ਹੈ ਜੈਨੂਅਨ ਪ੍ਰਾਈਸ ਨੱਬੇ ਹਜ਼ਾਰ ਰੁਪਏ ਦੀ। ਕੋਈ ਕਾਰ ਦੇ ਵਿੱਚੋਂ ਇੱਕ ਰੁਪਏ ਦੀ ਲੈਸ ਨਹੀਂ ਹੋਣੀ। ਕੋਈ ਵੀਰ ਇਹ ਸੋਚ ਕੇ ਆਵੇ ਕਿ ਬਾਈ ਜੀ ਨੱਬੇ ਹਜ਼ਾਰ ਮੰਗ ਹੈ ਤੇ ਕੁੱਲ ਮਿਲਾ ਕੇ ਉੱਥੇ ਜਾ ਕੇ ਪੈਸੇ ਘਟ ਜਾਣਗੇ, ਕੋਈ ਇੱਕ ਰੁਪਈਆ ਨਹੀਂ ਘਟੇਗਾ ਵੀਰ ਜੀ, ਗੁੱਸਾ ਨਾ ਕਰਿਓ। ਦੂਰ ਦੂਰ ਤੋਂ ਲੋਕ ਚਲੇ ਆਉਂਦੇ ਨੇ, ਉਹ ਕਹਿੰਦੇ ਆ ਜੀ ਭਾਜੀ ਦੀ ਮੰਗ ਹੈ ਤੇ ਕੁੱਲ ਮਿਲਾ ਕੇ ਸਾਨੂੰ ਲੈਸ ਹੋ ਜੂਗੀ। ਸਾਡੇ ਰੇਟ ਜਿਹੜੇ ਹੁੰਦੇ ਨੇ ਫਿਕਸ ਹੁੰਦੇ ਨੇ, ਲੈਸ ਬਿਲਕੁਲ ਨਹੀਂ ਅਸੀਂ ਕਿਸੇ ਵੀ ਰੇਟ ਤੋਂ ਕਰਦੇ। ਇੰਜਣ ਦੀ ਜਿਹੜੀ ਹੈਗੀ ਹੈ ਉਹ ਫੁੱਲ ਗਾਰੰਟੀ ਦੇ ਦਾਂਗੇ ਆਪਾਂ, ਸੌ ਪਰਸੈਂਟ ਇੰਜਨ ਹੋਣ ਦੀ ਜਿਹੜੀ ਲਿਖਤ ਗਾਰੰਟੀ ਦੇ ਦਾਂਗੇ। ਪਾਸਿੰਗ ਦੋ ਹਜ਼ਾਰ ਸਤਾਈ ਤੱਕ, ਮਾਡਲ ਛੇ ਜਾਂ ਸੱਤ ਹੈਗਾ, ਆਨਲਾਈਨ ਚੈੱਕ ਕਰ ਸਕਦੇ ਹੋ। ਆਨਲਾਈਨ ਐਪ ਜਿਹੜੀਆਂ ਹੁੰਦੀਆਂ ਨੇ ਵਹੀਕਲ ਡਿਟੇਲ ਚੈੱਕ ਕਰਨ ਵਾਲੀਆਂ, ਅਲੋਏ ਵੀਲ ਵੀ ਲੱਗੇ ਹੋਏ ਨੇ। ਤੇ ਕਾਰ ਦੇਣੀ ਹੈ ਆਪਾਂ ਕੁੱਲ ਮਿਲਾ ਕੇ, ਜਿਵੇਂ ਕਹਿੰਦੇ ਨੇ ਵੀ ਐਕਸ ਆਈ ਹੈ, ਪਾਸਿੰਗ ਵਾਲੀ ਕਾਰ, ਨੱਬੇ ਹਜ਼ਾਰ ਰੁਪਏ ਦੀ ਫਿਕਸ ਰੇਟ ਹੈ। ਆਹ ਕਾਰ ਆਪਣੀ ਪਰਸਨਲ ਹੈ। ਉਸ ਤੋਂ ਬਾਅਦ ਆ ਜਾਓ ਜੀ, ਇਹ ਕਾਰ ਹੈ ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ ਤੇ ਇਸ ਕਾਰ ਤੇ ਆਪਾਂ ਚਾਰ ਦਿਨ ਮਿਹਨਤ ਕੀਤੀ ਹੈ, ਇੱਕ ਦੁੱਕੀ ਦਾ ਕੰਮ ਨਹੀਂ ਛੱਡਿਆ ਕੋਈ ਕਰਾਉਣ ਵਾਲਾ ਜਿਹੜਾ ਹੋਵੇ। ਇੰਜਨ ਇਸ ਦਾ ਸੌ ਪਰਸੈਂਟ ਲਿਖਤ ਗਾਰੰਟੀ ਮਿਲੂਗੀ ਤੇ ਕਾਰ ਦੇ ਦਿਆਂਗੇ ਵੀਰ ਜੀ ਇਹ ਵਾਲੀ ਸਿਰਫ ਇੱਕ ਲੱਖ ਪੰਜਾਹ ਹਜ਼ਾਰ ਦੀ। ਪਾਸਿੰਗ ਬੀਮਾ ਤੁਹਾਡਾ ਹੋਊਗਾ। ਇੱਕ ਲੱਖ ਪੰਜਾਹ ਹਜ਼ਾਰ ਲੈਣਾ, ਲਾਈਟਾਂ ਨਵੀਆਂ ਪਾਤੀਆਂ, ਸ਼ੀਸ਼ਿਆਂ ਦੇ ਲੋਕ ਰਬੜਾਂ ਤੱਕ ਸਭ ਕੁਝ ਆਪਾਂ ਨਵਾਂ ਪਾਤਾ ਤੇ ਅੰਦਰ ਦਾ ਜਿਹੜਾ ਇੰਟੀਰੀਅਰ ਹੈ ਉਹ ਵੀ ਤੁਹਾਨੂੰ ਕਾਰ ਦਾ ਦਿਖਾ ਦਿੰਨੇ ਆ, ਬਿਲਕੁਲ ਸਾਫ਼ ਹੈ। ਮੈਂ ਕਹਿੰਦਾ ਜੀ ਸਟੀਅਰਿੰਗ ਦੇ ਬੁੱਚ ਤੱਕ ਆਪਾਂ ਕਰਵਾਏ ਆ, ਗੇਅਰ ਮੁੱਠਾ ਤੱਕ ਚੇਂਜ ਕੀਤਾ ਕਿ ਕੱਲ ਨੂੰ ਕੋਈ ਵੀਰ ਲੈ ਕੇ ਜਾਏ, ਨਾ ਹੀ ਕੋਈ ਕਾਰ ਤੇ ਸਕ੍ਰੈਚ ਛੱਡਿਆ, ਸਕ੍ਰੈਚ ਤੱਕ ਚਕਾਤੇ ਨੇ ਕਿ ਇਹ ਨਾ ਸੋਚੇ ਕਿ ਯਾਰ ਮਜ਼ਾ ਨਹੀਂ ਆਇਆ ਕਾਰ ਦੇ ਵਿੱਚੋਂ। ਆ ਸਾਈਡਾਂ ਵਾਲੀਆਂ ਜਿਹੜੀਆਂ ਫਟੀਆਂ ਨੇ ਨਾ ਫਟੀਆਂ, ਇਹ ਵੀ ਚੇਂਜ ਕਰਾਤੀਆਂ, ਆ ਕਵਰ ਵੀ ਚੇਂਜ ਕਰਵਾਤੇ, ਟੇਪਾਂ ਵੀ ਨਵੇਂ ਸਿਰੋਂ ਲਾਤੀ, ਰੇਡੀਅਮ ਟੇਪ, ਸ਼ੀਸ਼ਾ ਕੋਈ ਟੁੱਟਿਆ ਨਹੀਂ ਹੋਇਆ। ਟਾਇਰ ਜਿਹੜੇ ਹੈਗੇ ਨੇ ਮੰਨ ਕੇ ਚੱਲੋ ਅੱਧੇ, ਕੋਈ ਇੱਕ ਅੱਧਾ ਟਾਇਰ ਥੋੜਾ ਜਿਹਾ ਜ਼ਿਆਦਾ ਹੈ ਤੇ ਕੁੱਲ ਮਿਲਾ ਕੇ ਸਾਰਾ ਘੇਰਾ ਘੁਮਾ ਦਿੰਨੇ ਆ ਤੁਹਾਨੂੰ। ਸਾਰੇ ਪਾਸੋਂ ਹੀ ਕਾਰ ਜਿਹੜੀ ਹੈਗੀ ਹੈ ਉਹ ਸਾਫ਼ ਹੈ। ਉਸ ਤੋਂ ਬਾਅਦ ਆ ਜਾਓ ਜੀ, ਦੋ ਹਜ਼ਾਰ ਪੰਦਰਾਂ model i ten petrol scratch less diesel car ਹੈ ਤੇ ਜ਼ਿਆਦਾ ਕੁਝ ਤਾਂ ਤੁਹਾਨੂੰ ਦਿਖਾਉਣ ਦੀ ਲੋੜ ਹੀ ਨਹੀਂ।
ਇਸ ਦਾ ਇੰਜਣ ਹੀ ਦੇਖ ਲਓ ਤੁਸੀਂ, ਸੱਤਰ ਹਜ਼ਾਰ ਚੱਲੀ ਹੈ, ਨਟ ਤੱਕ ਖੁੱਲੇ ਦੀ ਗਾਰੰਟੀ ਹੈ ਤੇ ਲੀਕਿੰਗ ਤਾਂ ਨਾਮ ਹੀ ਨਾ ਲੈਣਾ, ਤੇ ਜੈਨੂਅਨ ਸੱਤਰ ਹਜ਼ਾਰ ਚੱਲੀ ਦੀ ਵੀ ਗਾਰੰਟੀ ਹੈ। ਪਿੱਛੋਂ ਵੀ ਕਾਰ ਤੁਹਾਨੂੰ ਦਿਖਾਉਂਦੇ ਆ। ਦੋ ਲੱਖ ਪਚਾਸੀ ਹਜ਼ਾਰ ਦੀ ਪੰਦਰਾਂ ਮਾਡਲ ਡੀਜ਼ਲ ਕਾਰ ਦੇਣੀ ਹੈ ਆਪਾਂ ਐਨਓਸੀ ਦੇ ਨਾਲ, ਤੇ ਜਿਹੜੇ ਬਾਕੀ ਨੰਬਰ ਦੇ ਪੈਸੇ ਹੋਣਗੇ ਉਹ ਤੁਹਾਡੇ ਹੋਣਗੇ। ਕੋਈ ਵੀਰ ਬੈਂਕ ਦਾ ਲੋਨ ਕਰਾਉਣਾ ਚਾਹੁੰਦਾ ਇਹਦੇ ਤੇ, ਦੋ ਲੱਖ ਪਝੱਤਰ ਹਜ਼ਾਰ ਤੱਕ ਬੈਂਕ ਦਾ ਲੋਨ ਹੋ ਜਾਊਗਾ ਇਸ ਕਾਰ ਤੇ। ਸੋ ਕੋਈ ਕਸਟਮਰ ਆ ਗਏ ਆ, ਇਸ ਬਲੌਗ ਨੂੰ ਆਪਾਂ ਇੱਥੋਂ ਕਰਦੇ ਹਾਂ ਬੰਦ, ਬਾਕੀ ਵੀਡੀਓ ਸਟਾਕ ਦੀ ਫਿਰ ਬਾਅਦ ਚ ਪਾਉਂਦੇ ਹਾਂ। ਕੋਈ ਵੀਰ ਲੋਕੇਸ਼ਨ ਦੇਖਣਾ ਚਾਹੁੰਦਾ ਹੈ ਆਪਣੇ ਕਾਰ ਬਾਜ਼ਾਰ ਦੀ, ਉੱਪਰ ਸ਼ੋਅ ਕਰਦਾ ਹੈ ਬਾਈ ਜੀ ਕਾਰ ਪੁਆਇੰਟ, ਫੇਸਬੁੱਕ ਤੇ ਪੇਜ ਹੈ। ਉੱਥੇ ਸਾਡੇ ਫੇਸਬੁੱਕ ਪੇਜ ਤੇ ਸਾਰੀਆਂ ਹੀ ਕਾਰਾਂ ਮਹਿੰਗੀਆਂ ਸਸਤੀਆਂ ਪਾਈਆਂ ਹੁੰਦੀਆਂ ਨੇ, ਤੇ ਵੀਡੀਓ ਨੂੰ ਸ਼ੇਅਰ ਕਰ ਲਿਆ ਕਰੋ। ਸ਼ੇਅਰ ਕਰਨ ਵਾਲਿਆਂ ਨੂੰ ਅਸੀਂ ਦਿਲੋਂ ਸਾਫ਼ ਨੀਅਤ ਨਾਲ ਪਿਛਲੀ ਵਾਰ ਦੀਵਾਲੀ ਤੇ ਤਿੰਨ ਗ੍ਰਾਮ ਸੋਨੇ ਦੀ ਮੁੰਦਰੀ ਦਿੱਤੀ ਸੀ, ਇਸ ਵਾਰ ਲੋਹੜੀ ਤੇ ਚੰਗਾ ਗਿਫਟ ਦੇਣਾ। ਤੇ ਜਿਹੜੇ ਵੱਧ ਸ਼ੇਅਰ ਕਰਦੇ ਆ ਉਹਨਾਂ ਨੂੰ ਅਸੀਂ ਪੰਜ ਬੰਦਿਆਂ ਨੂੰ ਪੰਜ ਸਮਾਰਟ ਵਾਚ ਪਿੱਛੇ ਦਿੱਤੀਆਂ ਤੇ ਹੁਣ ਫਿਰ ਦੇਣੀ ਹੈ। ਸੋ ਕੋਈ ਵਹਿਮ ਨਾ ਰੱਖੇ ਕਿ ਇਨਾਮ ਨਹੀਂ ਮਿਲਦੇ, ਇਨਾਮ ਮਿਲਦੇ ਹੀ ਮਿਲਦੇ ਆ।